ਨਾਲ ਤੇ ਤੁਹਾਡਾ ਸਭ ਦਾ ਸਾਡੇ ਚੈਨਲ ਵਿੱਚ ਸਵਾਗਤ ਹੈ। ਜਿੰਨੇ ਵੀ ਮਿੱਤਰ ਸੱਜਣ ਸਾਡੇ ਚੈਨਲ ਨਾਲ ਜੁੜਦੇ ਨੇ ਜਾਂ ਸਾਡੇ ਚੈਨਲ ਰਾਹੀਂ ਜਾਣਕਾਰੀ ਲੈਂਦੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਦਾਂ ਹੀ ਪਿਆਰ ਸਤਿਕਾਰ ਦਿੰਦੇ ਰਿਹਾ ਕਰੋ ਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਵੀ ਜ਼ਰੂਰ ਲਿਖਿਆ ਕਰੋ। ਅੱਜ ਜੋ ਸਾਡਾ ਮਹੱਤਵਪੂਰਨ ਵਿਸ਼ਾ, ਉਹ ਹੈ ਆਨਲਾਈਨ ਫਰਾਡ। ਆਨਲਾਈਨ ਫਰਾਡ ਤੁਹਾਡੇ ਨਾਲ ਕਿਵੇਂ ਹੁੰਦਾ, ਕਿਵੇਂ ਤੁਹਾਨੂੰ ਉਹ ਆਪਣੀਆਂ ਗੱਲਾਂ ਵਿੱਚ ਲਾ ਕੇ ਤੁਹਾਡੇ ਕੋਲੋਂ ਪੈਸੇ ਕਢਵਾ ਲੈਂਦੇ ਨੇ ਤੇ ਤੁਹਾਨੂੰ ਕੁਝ ਕੁ ਚੀਜ਼ਾਂ ਲਈ ਲਲਚਾ ਕੇ ਉਹ ਤੁਹਾਡੇ ਖਾਤੇ ਖਾਲੀ ਕਰ ਦਿੰਦੇ ਨੇ। ਉਸ ਦੇ ਸੰਦਰਭ ਦੇ ਵਿੱਚ ਇਹ ਵੀਡੀਓ ਆ। ਮੈਂ ਪਿਛਲੇ ਦਿਨੀਂ ਇੱਕ ਵੀਡੀਓ ਪਾਈ ਸੀ ਕਿ offical bebe di hatti ਜੋ ਇੰਸਟਾਗ੍ਰਾਮ ਤੇ ਅਕਾਊਂਟ ਹੈ, ਉਹ ਹਰਿਆਣੇ ਦਾ ਅਕਾਊਂਟ ਹੈ। ਹਾਲਾਂਕਿ ਓਰੀਜਨਲ ਅਕਾਊਂਟ ਵੱਖਰਾ ਤੇ ਉਸ ਦੀ ਨਕਲ ਤੇ ਅਕਾਊਂਟ ਬਣਾਇਆ ਗਿਆ। ਤੇ ਇਸ ਦੇ ਨਾਲ ਪਹਿਲਾਂ ਸਾਡੇ ਹੀ ਕਿਸੇ ਸੱਜਣ ਮਿੱਤਰ ਨਾਲ 23,000 ਕੁਛ ਕੁ ਰੁਪਈਆਂ ਦੀ ਠੱਗੀ ਹੋਈ ਸੀ, ਜੋ ਉਹਨਾਂ ਨੇ ਸਮਾਨ ਬਾਹਰੋਂ ਆਰਡਰ ਕੀਤਾ, ਪਰ ਇਹਨਾਂ ਨੇ ਉਹਨਾਂ ਤੋਂ ਪੈਸੇ ਪਵਾ ਲਏ ਤੇ ਸਮਾਨ ਉਹਨਾਂ ਨੂੰ ਨਹੀਂ ਡਿਲੀਵਰ ਕੀਤਾ ਜੋ ਯੂਰਪ ਦੇ ਵਿੱਚ ਜਾਣਾ ਸੀ। ਉਸ ਤੋਂ ਬਾਅਦ ਉਹਨਾਂ ਨੇ ਮੇਰੇ ਨਾਲ ਸੰਪਰਕ ਕੀਤਾ ਤੇ ਮੈਂ ਇਸ offical bebe ਦੀ ਅਕਾਊਂਟ ਤੇ ਇੱਕ ਵੀਡੀਓ ਬਣਾਈ। ਮੈਂ ਤੁਹਾਨੂੰ ਅਕਾਊਂਟ ਦਿਖਾਉਣਾ। ਇਹ ਅਕਾਊਂਟ ਤੁਸੀਂ ਸਾਰੇ ਧਿਆਨ ਨਾਲ ਦੇਖ ਲਿਓ, ਜਿਸ ਤੇ ਹਰਿਆਣਾ ਲਿਖਿਆ ਹੋਇਆ। ਇਸ ਦੇ ਵਿੱਚ ਇੱਕ ਨੰਬਰ ਮੈਂਸ਼ਨ ਕੀਤਾ ਹੋਇਆ, ਉਹ ਵੀ ਧਿਆਨ ਨਾਲ ਦੇਖ ਲਿਓ। ਅਗਰ ਤੁਹਾਨੂੰ ਵੀ ਜਾਂ ਤੁਸੀਂ ਇਸ ਅਕਾਊਂਟ ਦੇ ਰੀਚ ਕਰਦੇ ਹੋ ਜਾਂ ਸ਼ਾਪਿੰਗ ਕਰਦੇ ਹੋ ਜਾਂ ਫਿਰ ਇਸ ਅਕਾਊਂਟ ਤੋਂ ਕੋਈ ਖਰੀਦਦਾਰੀ ਕਰਦੇ ਹੋ, ਤਾਂ ਪੈਸੇ ਨਾ ਪਾਇਓ, ਤੁਹਾਨੂੰ ਮਿਲਣਾ ਕੁਛ ਨਹੀਂ, ਤੁਹਾਡੇ ਪੈਸੇ ਬਰਬਾਦ ਜਾਣੇ ਆ। ਸੋ ਇਸ ਤੋਂ ਬਾਅਦ ਚਲੋ ਉਹ ਤਾਂ ਫਰਾਡ ਉਹਨਾਂ ਨਾਲ ਹੋਇਆ ਹੋਇਆ 23,000 ਰੁਪਈਆਂ ਦਾ, ਪਰ ਉਸ ਤੋਂ ਬਾਅਦ ਇੱਕ ਜੰਮੂ ਕਸ਼ਮੀਰ ਤੋਂ ਮੇਰੇ ਨਾਲ ਸੰਪਰਕ ਕੀਤਾ ਉਹਨਾਂ ਨੇ, ਮੈਨੂੰ ਡਿਟੇਲ ਭੇਜੀ। ਉਹਨਾਂ ਨਾਲ 2400 ਰੁਪਈਏ ਦਾ ਇਹਨਾਂ ਨੇ ਫਰਾਡ ਕੀਤਾ। ਉਹ ਕਾਲ ਕਰ ਰਹੇ ਨੇ, ਕਾਲ ਇਹ ਪਿਕ ਕਰਦੇ ਨੇ ਪਰ ਕੋਈ ਰਿਸਪੌਂਸ ਨਹੀਂ ਦਿੰਦੇ। ਨਾ ਤਾਂ ਉਹਨਾਂ ਦੇ ਪੈਸੇ ਵਾਪਸ ਹੋ ਰਹੇ ਨੇ ਤੇ ਨਾ ਉਹਨਾਂ ਨੂੰ ਆਰਡਰ ਮਿਲਿਆ। ਆਰਡਰ ਮਿਲਣਾ ਕੀ ਹੈ, ਕਿਉਂਕਿ ਇਹ ਲੋਕ ਫਰਾਡ ਨੇ। ਇਹਨਾਂ ਨੇ ਆਈਡੀ ਜ਼ਰੂਰ ਮੈਂਸ਼ਨ ਹਰਿਆਣੇ ਦੀ ਕੀਤਾ ਹੋਇਆ, ਐਡਰੈਸ ਹਰਿਆਣੇ ਦਾ ਦਿੱਤਾ ਹੋਇਆ, ਪਰ ਮੈਨੂੰ ਨਹੀਂ ਲੱਗਦਾ ਹਰਿਆਣੇ ਦੇ ਨੇ, ਇਹ ਯੂਪੀ ਵਾਲੀ ਸਾਈਡ ਦੇ ਬੰਦੇ ਲੱਗਦੇ ਨੇ, ਕਿਉਂਕਿ ਜਿੰਨੇ ਵੀ ਇਹਨਾਂ ਦੇ ਅਕਾਊਂਟ ਦੇ ਵਿੱਚ ਫੋਲੋਅਰਸ ਨੇ ਉਹ ਸਾਰੇ ਯੂਪੀ ਬਿਹਾਰ ਦੇ ਨੇ। ਸੋ ਹੋ ਸਕਦਾ ਲੋਕਾਂ ਨੂੰ ਧੋਖੇ ਵਿੱਚ ਰੱਖਣ ਲਈ ਇਹਨਾਂ ਨੇ ਅਕਾਊਂਟ ਦੇ ਉੱਪਰ ਹਰਿਆਣਾ ਲਿਖਿਆ ਹੋਵੇ ਤੇ ਇਹ ਨੰਬਰ ਡਾਇਰੈਕਟ ਲੱਗਦਾ ਨਹੀਂ। ਮੈਂ ਵੀ ਕਈ ਵਾਰ ਕੋਸ਼ਿਸ਼ ਕੀਤੀ, ਮੈਂ WhatsApp ਤੋਂ ਵੀ ਇਹਨਾਂ ਨੂੰ ਕੋਸ਼ਿਸ਼ ਕੀਤੀ, ਕਿਉਂਕਿ ਇਹਨਾਂ ਨੇ WhatsApp number ਦਿੱਤਾ ਹੋਇਆ, ਓਰੀਜਨਲ ਨੰਬਰ ਨਹੀਂ ਦਿੱਤਾ। ਹੋ ਸਕਦਾ ਨੰਬਰ ਵੀ ਕਿਸੇ ਨਾਂ ਤੇ ਚੱਲਦਾ ਹੋਵੇ। ਇਹ ਆਪਣੇ ਗੂਗਲ ਪੇ ਰਾਹੀਂ ਪੈਸੇ ਪਵਾਉਂਦੇ ਨੇ, ਗੂਗਲ ਪੇ ਰਾਹੀਂ ਪੈਸੇ ਪਵਾ ਕੇ ਤੁਹਾਨੂੰ ਆਰਡਰ ਡਿਲੀਵਰ ਨਹੀਂ ਹੋਣਾ। ਤੇ ਹੁਣ ਮੈਂ ਤੁਹਾਨੂੰ ਉਹ 2400 ਰੁਪਏ ਦੀ ਟ੍ਰਾਂਜੈਕਸ਼ਨ ਵੀ ਕਰਾਊਂ ਜਿਨ੍ਹਾਂ ਨਾਲ ਉਹ 2400 ਰੁਪਏ ਦੀ ਠੱਗੀ ਹੋਈ ਆ। ਇਹ ਵੀਡੀਓ ਨੂੰ ਧਿਆਨ ਨਾਲ ਦੇਖਿਓ। ਜੋ ਵੀ ਇੰਸਟਾਗ੍ਰਾਮ ਤੇ offical bebe di hatti account ਤੇ ਜੋ ਖਰੀਦਦਾਰੀ ਕਰਦੇ ਹੋ, ਇਹ ਅਕਾਊਂਟ ਫਰਾਡ ਆ ਹਰਿਆਣੇ ਦਾ। ਹਾਲਾਂਕਿ ਇਹ offical bebe di hatti ਇੱਕ ਓਰੀਜਨਲ ਅਕਾਊਂਟ ਆ, ਪਰ ਸੇਮ ਉਹ ਡਿੱਟੋ ਉਹਨਾਂ ਤੋਂ ਚੀਜ਼ਾਂ ਚੱਕ ਕੇ ਇਹਨਾਂ ਨੇ ਆਪਣੇ ਅਕਾਊਂਟ ਤੇ ਪਾਈਆਂ ਨੇ। ਬਿਲਕੁਲ ਇੱਕ ਡੁਪਲੀਕੇਟ ਆਈਡੀ ਉਸ ਦੇ ਨਾਲ ਮਿਲਦੀ ਆ, ਡਿੱਟੋ ਮਿਲਦੀ ਆ 100%, ਸਿਰਫ ਹਰਿਆਣਾ ਲਿਖਿਆ ਹੋਇਆ, ਇੰਨਾ ਕੁ ਫਰਕ ਹੈ ਤੇ ਨੰਬਰ ਮੈਂਸ਼ਨ ਕੀਤਾ ਹੋਇਆ। ਜੋ ਕੱਪੜਾ ਉਹਨਾਂ ਨੇ ਪਾਉਣਾ, ਉਹੀ ਇਹਨਾਂ ਨੇ ਡਿਟੇਲ ਪਾਉਣੀ ਆ। ਤੇ ਇਸ ਆਈਡੀ ਤੋਂ ਬਚੋ, ਹੋ ਸਕਦਾ ਇੱਥੇ ਵੱਧ ਤੋਂ ਵੱਧ ਇਸ ਆਈਡੀ ਤੇ ਕੰਪਲੇਂਟ ਕਰਾਓ, ਰਿਪੋਰਟ ਕਰਾਓ, ਤਾਂ ਕਿ ਜਾਅਲੀ ਅਕਾਊਂਟ ਬੰਦ ਕਰਵਾ ਦਿੱਤਾ ਜਾਵੇ। ਹਜੇ ਤਾਂ ਲੋਕ ਪਤਾ ਨਹੀਂ ਕਿੰਨੇ ਕੁ ਸਕੈਮ 'ਚ ਫਸੇ ਹੋਣੇ ਆ। ਹਜੇ ਤਾਂ ਸਿਰਫ ਦੋ ਜਾਣੇ ਸਾਹਮਣੇ ਆਏ ਨੇ। ਆਹ ਜਿਹੜਾ ਮਸਲਾ ਇਹ ਜੰਮੂ ਕਸ਼ਮੀਰ ਦਾ ਆ। ਹੁਣ ਇਹਨਾਂ ਨੇ ਦਿਖਾਉਣਾ ਮੈਂ ਕੀ ਆਰਡਰ ਕੀਤਾ ਸੀ। ਆ ਇਹਨਾਂ ਦੇ WhatsApp ਤੇ ਕੁਝ ਆਰਡਰ ਕੀਤਾ ਸੀ ਉਹਨਾਂ ਨੇ, ਉਹਨਾਂ ਨੇ ਆਪਣੀ ਡਿਟੇਲ ਮੈਂਸ਼ਨ ਕੀਤੀ। ਉਹ ਦੇਖੋ ਤੁਸੀਂ ਇਨਬਾਕਸ ਦੇ ਵਿੱਚ ਸਕਰੀਨਸ਼ਾਟ ਤੇ ਲੱਗਿਆ ਹੈ ਕੀ ਡਿਟੇਲ ਇਹਨਾਂ ਨੇ ਮੰਗੀ ਕਿ ਤੁਸੀਂ ਆਪਣਾ ਐਡਰੈਸ ਦੇ ਦਿਓ ਜੀ ਤੇ ਆਹ ਨੰਬਰ ਤੇ ਗੂਗਲ ਪੇ ਪੈਸੇ ਕਰ ਦਿਓ। ਉਹਨਾਂ ਨੇ ਪੈਸੇ ਵੀ ਪੇ ਕਰਤੇ। ਇਹ ਨੰਬਰ ਨੂੰ ਧਿਆਨ ਨਾਲ ਦੇਖ ਲਓ, ਨੋਟ ਕਰ ਲਓ। ਇਸ ਨੰਬਰ ਤੇ ਵੀ ਜ਼ਿਆਦਾ ਤੋਂ ਜ਼ਿਆਦਾ ਕੰਪਲੇਂਟ ਕਰਾਓ, ਰਿਪੋਰਟ ਕਰਾਓ, ਤਾਂ ਕਿ ਕਿਸੇ ਹੋਰ ਨਾਲ ਠੱਗੀ ਨਾ ਹੋ ਸਕੇ, ਹੋਰ ਨਾਲ ਇਹ ਸਕੈਮ ਨਾ ਹੋ ਸਕੇ। ਅੱਜ ਕੱਲ੍ਹ ਆਨਲਾਈਨ ਲੋਕ ਚੀਜ਼ਾਂ ਲੈਣ ਵਿੱਚ ਦਿਲਚਸਪੀ ਰੱਖਦੇ ਨੇ, ਪਰ ਜਿਹੜੀਆਂ ਗੌਰਮੈਂਟ ਅਪਰੂਵਲ ਨੇ ਉਹਨਾਂ ਚੀਜ਼ਾਂ ਤੋਂ ਸ਼ਾਪਿੰਗ ਕਰਿਆ ਕਰੋ। ਹਰ ਇੱਕ ਜਣੇ ਖਣੇ ਚੀਜ਼ ਤੇ ਆਰਡਰ ਨਾ ਕਰ ਦਿਆ ਕਰੋ, ਕਿਉਂਕਿ ਤੁਹਾਡਾ ਐਡਰੈਸ ਵੀ ਤੁਹਾਨੂੰ ਕਦੇ ਖਤਰੇ ਵਿੱਚ ਪਾ ਸਕਦਾ। ਤੁਸੀਂ ਐਮਾਜ਼ੋਨ ਤੋਂ ਸ਼ਾਪਿੰਗ ਕਰ ਸਕਦੇ ਹੋ, ਸਨੈਪਡੀਲ ਤੋਂ ਕਰ ਸਕਦੇ ਹੋ, ਮੀਸ਼ੋ ਤੋਂ ਕਰ ਸਕਦੇ ਹੋ, ਸ਼ੋਪੀ ਤੋਂ ਕਰ ਸਕਦੇ ਹੋ ਤੇ ਫਲਿੱਪਕਾਰਟ ਤੋਂ ਕਰ ਸਕਦੇ ਹੋ। ਹੁਣ ਤਾਂ ਬਹੁਤ ਵਧੀਆ ਸਾਈਟਾਂ ਨੇ, ਕਿਉਂਕਿ ਗੌਰਮੈਂਟ ਅਪਰੂਵਲ ਸਾਈਟਾਂ ਨੇ, ਜਿੱਥੇ ਫਰਾਡ ਨਹੀਂ ਹੁੰਦਾ, ਕੈਸ਼ ਔਨ ਡਿਲੀਵਰੀ ਵੀ ਲੱਗਦੀ ਆ। ਪਰ ਜਿੱਥੇ ਇਹ ਲੋਕ ਤੁਹਾਨੂੰ ਪਹਿਲਾਂ ਕਹਿ ਰਹੇ ਨੇ ਪਹਿਲਾਂ ਪੇਮੈਂਟ ਕਰੋ, ਪਰ ਫਿਰ ਵੀ ਲੋਕ ਫਸ ਰਹੇ ਨੇ। ਅਸੀਂ ਹੋਰਾਂ ਨੂੰ ਤਾਂ ਕੀ ਸਮਝਾਈਏ, ਸਾਡੇ ਆਪਣੇ ਫਸ ਰਹੇ ਨੇ। ਤੇ ਉਹ ਜਿਹੜੇ NRI ਵੀਰਾਂ ਨਾਲ 23,000 ਦੀ ਠੱਗੀ ਹੋਈ, ਚਲੋ ਉਹਨਾਂ ਦਾ 23,000 ਸੀ, ਪਰ ਉਹ 23,000 ਇੰਡੀਆ 'ਚ ਅਸੀਂ ਕਮਾਉਣਾ ਹੋਵੇ ਤਾਂ ਕਿਵੇਂ ਕਮਾਵਾਂਗੇ? ਉਹ ਵੀ ਇੱਕ ਬਹੁਤ ਵੱਡਾ ਸਕੈਮ ਸੀ। ਉਹ ਵੀ 23,000 ਅਗਰ ਕਮਾਉਣਾ ਹੋਵੇ ਤਾਂ ਇੱਦਾਂ ਹੀ ਨਹੀਂ ਕਮਾਇਆ ਜਾਂਦਾ, ਉਸ ਲਈ ਵੀ ਬੜੀ ਮਿਹਨਤ ਕਰਨੀ ਪੈਂਦੀ ਆ। ਪਰ ਉਹਨਾਂ ਲੋਕਾਂ ਨੇ ਆਪਣੇ ਭਾਰਤ ਦੇ ਲੋਕਾਂ ਤੇ ਵਿਸ਼ਵਾਸ ਕਰਕੇ ਵੀ ਚਲੋ ਸਾਡੇ ਆਪਣੇ ਆਪਣੇ ਵਿਸ਼ਵਾਸ ਕਰਕੇ ਉਹਨਾਂ ਨੇ ਉਹਨਾਂ ਨੂੰ ਡਿਟੇਲ ਪਾਈ ਸੀ, ਪੈਸੇ ਐਡਵਾਂਸ ਲੈ ਲਏ ਇਹਨਾਂ ਨੇ, ਪਰ ਉਹਨਾਂ ਦੇ ਉੱਥੇ ਕੱਪੜਾ ਜਾਂ ਆਰਡਰ ਕੁਛ ਵੀ ਲਾ ਲਓ, ਡਿਲੀਵਰ ਨਹੀਂ ਹੋਇਆ ਜੋ ਇਹਨਾਂ ਤੇ ਮੰਗਵਾਇਆ ਸੀ। ਉਦੋਂ ਮੈਂ ਉਹ ਵੀਡੀਓ ਕੀਤੀ, ਮੇਰੇ ਇਸ ਚੈਨਲ ਤੇ ਉਹ ਵੀਡੀਓ ਪਈ ਆ, ਮੇਰੇ YouTube channel ਤੇ ਤੀਰਥ ਵਰਲਡ ਤੇ ਉਹ ਵੀਡੀਓ ਪਈ ਆ। ਮੈਂ ਉਹ ਵੀਡੀਓ ਦਾ ਵੀ ਲਿੰਕ ਤੁਹਾਨੂੰ ਇਸ ਆਈਡੀ ਦੇ ਅਖੀਰ ਵਿੱਚ ਮੈਂਸ਼ਨ ਕਰੂੰਗਾ।
ਤੇ ਇਸ ਵੀਡੀਓ ਦਾ ਲਿੰਕ ਵੀ ਤੁਹਾਨੂੰ ਮੈਂਸ਼ਨ ਕਰੂੰਗਾ। ਜਿੰਨੀ ਵੀ ਹੋ ਸਕੇ ਇਹ ਵੀਡੀਓ ਅੱਗੇ ਦੀ ਅੱਗੇ ਫਾਰਵਰਡ ਕਰੋ ਕਿ ਤਾਂ ਕਿ ਤੁਹਾਡੇ ਮਿੱਤਰ ਸੱਜਣ ਨਾਲ, ਤੁਹਾਡੀ ਫੈਮਿਲੀ ਨਾਲ ਇਹ ਹੋਰ ਧੋਖਾ ਨਾ ਕਰ ਸਕਣ। ਤੇ ਹੱਥ ਜੋੜ ਕੇ ਅਪੀਲ ਆ, ਇਹਨਾਂ ਲੋਕਾਂ ਤੋਂ ਬਚੋ, ਜ਼ਿਆਦਾ ਤੋਂ ਜ਼ਿਆਦਾ ਇਹਨਾਂ ਰਿਪੋਰਟਾਂ ਤੇ FIR ਕਰਾਓ, ਕੰਪਲੇਂਟ ਕਰਾਓ, ਤਾਂ ਕਿ ਇਹ offical bebe di hatti ਜੋ ਹਰਿਆਣਾ ਦਾ ਅਕਾਊਂਟ ਹੈ, ਇਹ ਡਿਲੀਟ ਹੋਣਾ ਚਾਹੀਦਾ, ਬੰਦ ਹੋਣਾ ਚਾਹੀਦਾ। ਹੁਣ ਮੈਂ ਤੁਹਾਨੂੰ 2400 ਦੀ ਡਿਟੇਲ, ਹੁਣ ਆਹ 2400 ਦਾ ਜੋ ਉਹਨਾਂ ਨੇ ਆਰਡਰ ਕੀਤਾ ਸੀ, ਇਹਦੇ ਵਿੱਚ ਪੇਡ ਲਿਖਿਆ ਹੋਇਆ ਕਿ ਬਾਬੇ ਦੀ ਹੱਟੀ ਆ, offical bebe di hatti ਆ। ਇਹਨਾਂ ਨੂੰ ਇਹ ਪੈਸੇ ਸਕਸੈਸਫੁਲੀ ਡਿਲੀਵਰ ਹੋ ਗਏ ਨੇ। ਥੱਲੇ ਟ੍ਰਾਂਜੈਕਸ਼ਨ ID ਆ, ਕਿੰਨੀ ਤਰੀਕ ਨੂੰ ਆਰਡਰ ਹੋਇਆ, ਕਿੰਨੇ ਟਾਈਮ ਤੇ ਹੋਇਆ, ਉਹ ਸਾਰੀ ਡਿਟੇਲ ਆ। ਥੱਲੇ ਜੋ UPI ਦੀ ਟ੍ਰਾਂਜੈਕਸ਼ਨ ID ਹੋਈ ਜਾਂਦੀ ਆ ਕਿ ਇਸ ID ਤੋਂ ਪੈਸੇ ਗਏ ਨੇ, ਉਹ ਵੀ ਥੱਲੇ ID ਮੌਜੂਦ ਆ। ਉਹ ID ਤੁਸੀਂ ਬੈਂਕ ਦੇ ਵਿੱਚ ਚੈੱਕ ਕਰਵਾ ਸਕਦੇ ਹੋ, ਕਿਤੇ ਵੀ ਜਾ ਕੇ ਉਹ ID ਜਦੋਂ ਤੁਸੀਂ ਆਨਲਾਈਨ ਸਿਸਟਮ 'ਚ ਪਾਵੋਗੇ ਤਾਂ ਪਤਾ ਲੱਗ ਜਾਊਗਾ ਕਿ ਇਸ ਨੰਬਰ ਤੇ ਪੈਸੇ ਡਿਲੀਵਰ ਹੋਏ ਨੇ, ਕਿੰਨੇ ਪੈਸੇ ਡਿਲੀਵਰ ਹੋਏ ਨੇ, ਕਿੰਨੇ ਰੁਪਈਏ ਡਿਲੀਵਰ ਹੋਏ ਨੇ, ਉਹ ਸਾਰਾ ਰਿਕਾਰਡ ਆ ਜਾਂਦਾ। ਮੈਂ ਉਹ ਵੀਡੀਓ ਵੀ ਤੁਹਾਨੂੰ ਇਸ ਜੋ ਅਖੀਰ ਆ ਡਿਟੇਲ ਦੇ ਵਿੱਚ ਪਾਉਂਗਾ ਤੇ ਉਹ ਵੀ ਵੀਡੀਓ ਜ਼ਰੂਰ ਦੇਖਿਓ, ਤੁਹਾਡੇ ਫਾਇਦੇ ਦੀ ਵੀਡੀਓ ਆ ਤੇ ਤੁਹਾਡਾ ਨੁਕਸਾਨ ਹੋਣੋਂ ਬਚ ਜੂ। ਮੈਂ ਸਪੈਸ਼ਲ ਇਹ ਵੀਡੀਓ ਇਹਨਾਂ ਦੇ ਕਹਿਣ ਤੇ ਪਾਈ ਹੈ, ਜਿਨ੍ਹਾਂ ਨੇ ਆਪਾਂ ਨੂੰ ਇਹ ਡਿਟੇਲ ਭੇਜੀ ਕਿ ਸਾਡੇ ਨਾਲ 2400 ਦੀ ਠੱਗੀ ਹੋਈ ਆ। ਹਾਲਾਂਕਿ ਤੁਹਾਨੂੰ 2400 ਕੁਛ ਨਹੀਂ ਲੱਗਣਾ, ਪਰ ਇੱਕ ਦਿਨ ਦੀ ਦਿਹਾੜੀ ਵੀ 2400 ਰੁਪਏ ਨਹੀਂ ਹੈਗੀ। ਹਾਲਾਂਕਿ 500-600 ਰੁਪਏ ਦਿਹਾੜੀ ਕਮਾ ਸਕਦੇ ਹੋ, ਪਰ 2400 ਰੁਪਏ ਇੱਕ ਦਿਨ ਦੇ ਵਿੱਚ ਕਮਾਉਣਾ ਬੜਾ ਮੁਸ਼ਕਲ ਆ। ਜਿਨ੍ਹਾਂ ਨੇ ਇਹ 2400 ਰੁਪਏ ਦਾ ਆਰਡਰ ਕੀਤਾ ਸੀ, ਉਹਨਾਂ ਨੂੰ ਆਰਡਰ ਨਹੀਂ ਮਿਲਿਆ ਤਾਂ ਉਹਨਾਂ ਦੇ ਦਿਲ ਤੇ ਕੀ ਬੀਤੀ ਹੋਊ। ਜੰਮੂ ਕਸ਼ਮੀਰ ਦੇ ਬੰਦਿਆਂ ਨਾਲ ਇਹਨਾਂ ਨੇ ਫਰਾਡ ਕੀਤਾ 2400 ਰੁਪਏ ਦਾ ਤੇ ਯੂਰਪ ਦੇ ਬੰਦਿਆਂ ਨਾਲ ਇਹਨਾਂ ਨੇ ਫਰਾਡ ਕੀਤਾ 23,000 ਰੁਪਈਆਂ ਦਾ। ਉਹ ਵੀਡੀਓ ਵੀ ਮੈਂ ਤੁਹਾਨੂੰ ਮੈਂਸ਼ਨ ਕਰਦਾ ਤੇ ਇੱਕ ਇਹਨਾਂ ਨੇ ਹੋਰ ਡਿਟੇਲ ਪਾਈ ਆ, ਉਹ ਵੀ ਮੈਂ ਤੁਹਾਨੂੰ ਦਿਖਾਉਣਾ ਆ। ਇਹਨਾਂ ਨੇ ਉੱਥੇ ਸਕਰੀਨਸ਼ਾਟ ਲਾਇਆ ਹੋਇਆ ਆਪਦਾ ਬਾਬੇ ਦੀ ਹੱਟੀ ਦਾ ਕਿ ਲੋਕਾਂ ਨੂੰ ਐਦਾਂ ਲੱਗੇ ਵੀ ਇਹ ਓਰੀਜਨਲ ਆ, ਪਰ ਇਹ ਜਿਹੜੀ ਸਕਰੀਨਸ਼ਾਟ ਲਾਇਆ ਇਹ ਓਰੀਜਨਲ ਬਾਬੇ ਦੀ ਹੱਟੀ ਆ, ਜੋ offical bebe di hatti, ਉਹਨਾਂ ਦਾ ਸਕਰੀਨਸ਼ਾਟ ਚਾ ਕੇ ਇਹਨਾਂ ਨੇ ਆਪਦੀ ID ਤੇ ਮੈਂਸ਼ਨ ਕੀਤਾ ਹੋਇਆ ਤਾਂ ਕਿ ਲੋਕਾਂ ਨੂੰ ਇਹ ਯਕੀਨ ਹੋ ਜਾਵੇ ਕਿ ਅਸੀਂ ਅਸਲੀ ਆ। ਪਰ ਇਹਨਾਂ ਦੀ ਪਛਾਣ ਇਹੀ ਹੈ, ਇੱਕ ਤਾਂ ਨੰਬਰ ਮੈਂਸ਼ਨ ਆ, ਇੱਕ ਹਰਿਆਣੇ ਦਾ ਅਕਾਊਂਟ ਹੈ ਤੇ ਉਹ ਤੁਸੀਂ ਵੱਧ ਤੋਂ ਵੱਧ ਦੇਖੋ, ਉਸ ID ਤੇ ਮੈਂਸ਼ਨ ਕਰੋ, ਜ਼ਿਆਦਾ ਤੋਂ ਜ਼ਿਆਦਾ ਰਿਪੋਰਟ ਸੈਂਡ ਕਰੋ, ਜ਼ਿਆਦਾ ਤੋਂ ਜ਼ਿਆਦਾ FIR ਕਰਾਓ ਤਾਂ ਕਿ ਅਕਾਊਂਟ ਬੰਦ ਹੋਵੇ। ਤੇ ਜਿਨ੍ਹਾਂ ਜਿਨ੍ਹਾਂ ਨੇ ਇਹਨਾਂ ਨੂੰ ਆਰਡਰ ਕੀਤਾ ਤੇ ਉਹਨਾਂ ਦੇ ਪੈਸੇ ਵਾਪਸ ਨਹੀਂ ਕਰਦੇ ਜਦੋਂ ਤੱਕ, ਉਦੋਂ ਤੱਕ ਇਹਨਾਂ ਤੇ ਰਿਪੋਰਟ ਜਾਰੀ ਰੱਖੋ। ਹਜੇ ਤਾਂ ਦੋ ਸਕੈਮ ਸਾਹਮਣੇ ਆਏ ਨੇ, ਦੋ ਫਰਾਡ ਇਹਨਾਂ ਦੇ ਸਾਹਮਣੇ ਆਏ ਨੇ, ਪਰ ਮੈਨੂੰ ਲੱਗਦਾ ਆਉਣ ਵਾਲੇ ਸਮੇਂ ਵਿੱਚ ਜਦੋਂ ਲੋਕ ਆਪਣੀਆਂ ਵੀਡੀਓ ਵੇਖਣਗੇ ਨਾ, ਤਾਂ ਹੋਰ ਵੀ ਇਹਨਾਂ ਦੇ ਸਕੈਮ ਸਾਹਮਣੇ ਆਉਣਗੇ।
ਹਰਿਆਣੇ ਦਾ ਇਹ ਅਕਾਊਂਟ ਜ਼ਰੂਰ ਦੱਸਦੇ ਨੇ, ਪਰ ਮੈਨੂੰ ਨਹੀਂ ਲੱਗਦਾ ਅਕਾਊਂਟ ਹਰਿਆਣੇ ਦਾ ਹੋਊ, ਕਿਉਂਕਿ ਨੰਬਰ ਵੀ ਹਰਿਆਣੇ ਦਾ ਨਹੀਂ ਲੱਗਦਾ। ਇਹਨਾਂ ਨੂੰ ਡਾਇਰੈਕਟ ਕਾਲ ਕਰਦੇ ਆ, ਉਹ ਨਹੀਂ ਲੱਗਦੀ, ਤੇ ਇਹ ਸਿਰਫ WhatsApp ਕਾਲ ਤੋਂ ਮੈਸੇਜ ਕਰਦੇ ਨੇ, WhatsApp ਕਾਲ ਤੋਂ ਡਿਟੇਲ ਜੋ ਵੀ ਹੁੰਦੀ ਉਹ ਲੈਂਦੇ ਨੇ ਤੇ ਤੁਹਾਤੋਂ ਪੈਸੇ ਲੈ ਲੈਂਦੇ ਨੇ, ਮੁੜ ਕੇ ਤੁਹਾਨੂੰ ਮਿਲਦਾ ਕੁਛ ਨਹੀਂ। ਸੋ ਵੀਰੋ, ਇਹਨਾਂ ਚੋਰਾਂ ਤੋਂ ਬਚੋ। ਆਹ ਜਿਹੜੀ ID ਆ, ਇਹਨਾਂ ਚੋਰਾਂ ਤੋਂ ਬਚੋ। ਆਹ ਜਿਹੜੀ ID ਆ ਨਾ, ਇੱਕ ਵਾਰੀ ਫਿਰ ਮੈਂ ਤੁਹਾਨੂੰ ਸਕਰੀਨਸ਼ਾਟ ਦਿਖਾਤਾ, ਇਹਨੂੰ ਆਪਦੇ ਮੋਬਾਈਲਾਂ 'ਚ ਸੇਵ ਕਰ ਲਓ, ਸਕਰੀਨਸ਼ਾਟ ਲੈ ਲਓ। ਇਸ ID ਤੋਂ ਕੋਈ ਆਪਣੀ ਚੀਜ਼ ਆਰਡਰ ਨਾ ਕਰਿਓ, ਕੋਈ ਪੈਸੇ ਨਾ ਪਾਇਓ, ਕਿਉਂਕਿ ਤੁਹਾਨੂੰ ਚੀਜ਼ ਮਿਲਣ ਵਾਲੀ ਨਹੀਂ, ਕਿਉਂਕਿ ਅਕਾਊਂਟ ਹੀ ਫੇਕ ਆ। ਅੱਜ ਕੱਲ੍ਹ ਅਸੀਂ ਬਸ ਇੰਸਟਾਗ੍ਰਾਮ, ਫੇਸਬੁੱਕਾਂ 'ਤੇ ਅਸੀਂ ਸਾਨੂੰ ਕਿਤੇ ਵੀ ਅਨਨੋਨ ਸਾਈਟ ਮਿਲ ਜਾਵੇ, ਉੱਥੇ ਆਰਡਰ ਕਰ ਦਿੰਦੇ ਹਾਂ, ਪੈਸੇ ਵੀ ਸਾਤੋਂ ਪਹਿਲਾਂ ਲੈ ਲੈਂਦੇ ਨੇ, ਪਰ ਤੁਹਾਨੂੰ ਮਿਲਣਾ ਕੁਛ ਨਹੀਂ। ਸੋ ਇਹੋ ਜਿਹੇ ਲੋਕਾਂ ਤੋਂ ਸਾਵਧਾਨ ਰਹੋ। ਵੱਧ ਤੋਂ ਵੱਧ ਇਸ ਅਕਾਊਂਟ 'ਤੇ FIR ਕਰਾਓ, ਵੱਧ ਤੋਂ ਵੱਧ ਇਸ ਅਕਾਊਂਟ 'ਤੇ ਤੁਸੀਂ ਰਿਪੋਰਟ ਕਰੋ ਤਾਂ ਕਿ ਅਕਾਊਂਟ ਬੰਦ ਹੋਵੇ ਤੇ ਲੋਕਾਂ ਨਾਲ ਫਰਾਡ ਰੁਕ ਜਾਵੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਅਗਰ ਇਹ ਮੇਰੀ ਵੀਡੀਓ ਰਾਹੀਂ ਕਿਸੇ ਦਾ ਨੁਕਸਾਨ ਹੋਣੋਂ ਬਚ ਸਕਦਾ, ਸੋ ਅਸੀਂ ਖੁਸ਼ਕਿਸਮਤ ਹੋਵਾਂਗੇ। ਇਸ ਵੀਡੀਓ ਨੂੰ ਅੱਗੇ ਦੇ ਅੱਗੇ ਸ਼ੇਅਰ ਜ਼ਰੂਰ ਕਰਿਓ, ਆਪਣੇ ਕਮੈਂਟ ਬਾਕਸ ਵਿੱਚ ਵਿਚਾਰ ਜ਼ਰੂਰ ਲਿਖਿਓ। ਜਿਨ੍ਹਾਂ ਨਾਲ ਹੋਰ ਵੀ ਸਕੈਮ ਹੋਇਆ, ਉਹ ਸਾਡੇ ਇਸ ਪੇਜ ਦੇ ਨਾਲ ਜ਼ਰੂਰ ਜੁੜਿਓ। ਸਤਿ ਸ਼੍ਰੀ ਅਕਾਲ।